ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਤਬਲਾ ਵਾਦਕ ਉਸਤਾਦ Zakir Hussain ਦਾ ਹੋਇਆ ਦੇਹਾਂਤ, ਤਿਹੱਤਰ ਸਾਲ ਦੀ ਉਮਰ ਵਿੱਚ ਸੈਨ ਫਰਾਂਸਿਸਕੋ ਵਿੱਚ ਲਿਆ ਆਖਰੀ ਸਾਹ, ਦੋ ਹਜ਼ਾਰ ਤੇਈ ਵਿੱਚ ਮਿਲਿਆ ਸੀ ਪਦਮ ਭੂਸ਼ਣ। ਇੱਕੋ ਸਮੇਂ ਤੇ ਪਦਮ ਸ਼੍ਰੀ ਅਤੇ ਤਿੰਨ ਗ੍ਰੈਮੀ ਪੁਰਸਕਾਰ ਜਿੱਤਣ ਵਾਲੇ ਇਕਲੌਤੇ ਨੌਜਵਾਨ ਭਾਰਤੀ ਸੀ ਉਸਤਾਦ Zakir Hussain. ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਸਮਰਥਨ ਵਿੱਚ ਅੱਜ ਕੱਢਿਆ ਜਾਵੇਗਾ ਟਰੈਕਟਰ ਮਾਰਚ। ਡੱਲੇਵਾਲ ਦੀ ਹਾਲਤ ਗੰਭੀਰ, ਸਾਇਲੈਂਟ ਅਟੈਕ ਦਾ ਦੱਸਿਆ ਜਾ ਰਿਹਾ ਖਤਰਾ। ਪਰਾਲੀ ਸਾੜਨ ਦੇ ਮਾਮਲੇ ਤੇ ਸੁਪਰੀਮ ਕੋਰਟ ਵਿੱਚ ਅੱਜ ਹੋਵੇਗੀ ਸੁਣਵਾਈ। ਪੰਜਾਬ ਅਤੇ ਹਰਿਆਣਾ ਸਰਕਾਰ ਦੇਵੇਗੀ ਆਪਣੇ ਯਤਨਾਂ ਦੀ ਜਾਣਕਾਰੀ, ਅਧਿਕਾਰੀਆਂ ਦੀ ਅਣਗਹਿਲੀ ਤੇ ਹੋ ਸਕਦੀ ਹੈ ਕਾਰਵਾਈ। ਰਾਜ ਸਭਾ ਵਿੱਚ ਸੰਵਿਧਾਨ ਤੇ ਚਰਚਾ ਦਾ ਪਹਿਲਾ ਦਿਨ, ਲੋਕ ਸਭਾ ਵਿੱਚ ਇੱਕ ਰਾਸ਼ਟਰ ਇੱਕ ਚੋਣ ਬਿੱਲ ਕੀਤਾ ਗਿਆ ਮੁਲਤਵੀ। ਮਹਾਰਾਸ਼ਟਰ ਵਿੱਚ ਤੇਤੀ ਕੈਬਨਿਟ ਅਤੇ ਛੇ ਰਾਜ ਮੰਤਰੀਆਂ ਨੇ ਚੁੱਕੀ ਸਹੁੰ। ਦੇਵੇਂਦਰ ਫੜਨਵੀਸ ਸਰਕਾਰ ਵਿੱਚ ਦੋ ਉਪ ਮੁੱਖ ਮੰਤਰੀਆਂ ਸਣੇ ਬਿਆਲੀ ਮੰਤਰੀਆਂ ਵਿੱਚ ਚਾਰ ਔਰਤਾਂ ਵੀ ਸ਼ਾਮਿਲ, ਇੱਕ ਸੀਟ ਅਜੇ ਵੀ ਖਾਲੀ। ਸ਼ੇਅਰ ਮਾਰਕੀਟ ਵਿੱਚ ਹੋਈ ਹਲਚਲ, ਤਿੰਨ ਸੌ ਤੋਂ ਵੱਧ ਅੰਕ ਡਿੱਗਿਆ ਸੈਂਸੈਕਸ, ਨਿਫਟੀ ਵੀ ਸੱਤਰ ਅੰਕ ਡਿੱਗਿਆ, ਰੀਅਲਟੀ ਸੈਕਟਰ ਦੇ ਵਧੇ ਸ਼ੇਅਰ। ਇਨਵੈਂਟਰਜ਼ ਨੌਲੇਜ ਸੋਲਿਊਸ਼ਨਸ ਦੇ ਆਈਪੀਓ ਕੁੱਲ ਦੋ ਦਸ਼ਮਲਵ ਛਿਆਹਠ ਵਾਰ ਹੋਏ ਸਬਸਕ੍ਰਾਈਬ, ਅੱਜ ਬੋਲੀ ਦਾ ਆਖਰੀ ਦਿਨ। ਐਮਪੀ ਦੇ ਸ਼ਾਹਡੋਲ ਵਿੱਚ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਪਾਰਾ, ਅਯੋਧਿਆ ਵਿੱਚ ਦੋ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਪਹੁੰਚਿਆ ਤਾਪਮਾਨ। ਕਾਨਪੁਰ ਵਿੱਚ ਚਾਰ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਨਾਲ ਟੁੱਟਿਆ ਤੇਰਾਂ ਸਾਲ ਦਾ ਰਿਕਾਰਡ। ਰਾਜਸਥਾਨ ਵਿੱਚ ਪੱਤਿਆਂ ਤੇ ਜੰਮੀ ਬਰਫ਼। ਪਾਕਿਸਤਾਨ ਵਿੱਚ ਇਮਰਾਨ ਦੀ ਪਾਰਟੀ ਤੇ ਹਿੰਸਾ ਦੀ ਰਾਜਨੀਤੀ ਦਾ ਲੱਗਿਆ ਦੋਸ਼। ਸਰਕਾਰ ਨੇ ਛੱਬੀ ਨਵੰਬਰ ਦੀ ਹਿੰਸਾ ਨੂੰ ਦੱਸਿਆ ਕਾਲਾ ਦਿਨ, ਇਮਰਾਨ ਫਿਰ ਤੋਂ ਅੰਦੋਲਨ ਦੀ ਕਰ ਰਹੇ ਤਿਆਰੀ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਤਬਲਾ ਵਾਦਕ ਉਸਤਾਦ Zakir Hussain ਦਾ ਹੋਇਆ ਦੇਹਾਂਤ, ਤਿਹੱਤਰ ਸਾਲ ਦੀ ਉਮਰ ਵਿੱਚ ਸੈਨ ਫਰਾਂਸਿਸਕੋ ਵਿੱਚ ਲਿਆ ਆਖਰੀ ਸਾਹ, ਦੋ ਹਜ਼ਾਰ ਤੇਈ ਵਿੱਚ ਮਿਲਿਆ ਸੀ ਪਦਮ ਭੂਸ਼ਣ। ਇੱਕੋ ਸਮੇਂ ਤੇ ਪਦਮ ਸ਼੍ਰੀ ਅਤੇ ਤਿੰਨ ਗ੍ਰੈਮੀ ਪੁਰਸਕਾਰ ਜਿੱਤਣ ਵਾਲੇ ਇਕਲੌਤੇ ਨੌਜਵਾਨ ਭਾਰਤੀ ਸੀ ਉਸਤਾਦ Zakir Hussain. ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਸਮਰਥਨ ਵਿੱਚ ਅੱਜ ਕੱਢਿਆ ਜਾਵੇਗਾ ਟਰੈਕਟਰ ਮਾਰਚ। ਡੱਲੇਵਾਲ ਦੀ ਹਾਲਤ ਗੰਭੀਰ, ਸਾਇਲੈਂਟ ਅਟੈਕ ਦਾ ਦੱਸਿਆ ਜਾ ਰਿਹਾ ਖਤਰਾ। ਪਰਾਲੀ ਸਾੜਨ ਦੇ ਮਾਮਲੇ ਤੇ ਸੁਪਰੀਮ ਕੋਰਟ ਵਿੱਚ ਅੱਜ ਹੋਵੇਗੀ ਸੁਣਵਾਈ। ਪੰਜਾਬ ਅਤੇ ਹਰਿਆਣਾ ਸਰਕਾਰ ਦੇਵੇਗੀ ਆਪਣੇ ਯਤਨਾਂ ਦੀ ਜਾਣਕਾਰੀ, ਅਧਿਕਾਰੀਆਂ ਦੀ ਅਣਗਹਿਲੀ ਤੇ ਹੋ ਸਕਦੀ ਹੈ ਕਾਰਵਾਈ।
ਰਾਜ ਸਭਾ ਵਿੱਚ ਸੰਵਿਧਾਨ ਤੇ ਚਰਚਾ ਦਾ ਪਹਿਲਾ ਦਿਨ, ਲੋਕ ਸਭਾ ਵਿੱਚ ਇੱਕ ਰਾਸ਼ਟਰ ਇੱਕ ਚੋਣ ਬਿੱਲ ਕੀਤਾ ਗਿਆ ਮੁਲਤਵੀ। ਮਹਾਰਾਸ਼ਟਰ ਵਿੱਚ ਤੇਤੀ ਕੈਬਨਿਟ ਅਤੇ ਛੇ ਰਾਜ ਮੰਤਰੀਆਂ ਨੇ ਚੁੱਕੀ ਸਹੁੰ। ਦੇਵੇਂਦਰ ਫੜਨਵੀਸ ਸਰਕਾਰ ਵਿੱਚ ਦੋ ਉਪ ਮੁੱਖ ਮੰਤਰੀਆਂ ਸਣੇ ਬਿਆਲੀ ਮੰਤਰੀਆਂ ਵਿੱਚ ਚਾਰ ਔਰਤਾਂ ਵੀ ਸ਼ਾਮਿਲ, ਇੱਕ ਸੀਟ ਅਜੇ ਵੀ ਖਾਲੀ। ਸ਼ੇਅਰ ਮਾਰਕੀਟ ਵਿੱਚ ਹੋਈ ਹਲਚਲ, ਤਿੰਨ ਸੌ ਤੋਂ ਵੱਧ ਅੰਕ ਡਿੱਗਿਆ ਸੈਂਸੈਕਸ, ਨਿਫਟੀ ਵੀ ਸੱਤਰ ਅੰਕ ਡਿੱਗਿਆ, ਰੀਅਲਟੀ ਸੈਕਟਰ ਦੇ ਵਧੇ ਸ਼ੇਅਰ। ਇਨਵੈਂਟਰਜ਼ ਨੌਲੇਜ ਸੋਲਿਊਸ਼ਨਸ ਦੇ ਆਈਪੀਓ ਕੁੱਲ ਦੋ ਦਸ਼ਮਲਵ ਛਿਆਹਠ ਵਾਰ ਹੋਏ ਸਬਸਕ੍ਰਾਈਬ, ਅੱਜ ਬੋਲੀ ਦਾ ਆਖਰੀ ਦਿਨ। ਐਮਪੀ ਦੇ ਸ਼ਾਹਡੋਲ ਵਿੱਚ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਪਾਰਾ, ਅਯੋਧਿਆ ਵਿੱਚ ਦੋ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਪਹੁੰਚਿਆ ਤਾਪਮਾਨ, ਕਾਨਪੁਰ ਵਿੱਚ ਚਾਰ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਨਾਲ ਟੁੱਟਿਆ ਤੇਰਾਂ ਸਾਲ ਦਾ ਰਿਕਾਰਡ, ਰਾਜਸਥਾਨ ਵਿੱਚ ਪੱਤਿਆਂ ਤੇ ਜੰਮੀ ਬਰਫ਼। ਪਾਕਿਸਤਾਨ ਵਿੱਚ ਇਮਰਾਨ ਦੀ ਪਾਰਟੀ ਤੇ ਹਿੰਸਾ ਦੀ ਰਾਜਨੀਤੀ ਦਾ ਲੱਗਿਆ ਦੋਸ਼, ਸਰਕਾਰ ਨੇ ਛੱਬੀ ਨਵੰਬਰ ਦੀ ਹਿੰਸਾ ਨੂੰ ਦੱਸਿਆ ਕਾਲਾ ਦਿਨ, ਇਮਰਾਨ ਫਿਰ ਤੋਂ ਅੰਦੋਲਨ ਦੀ ਕਰ ਰਹੇ ਤਿਆਰੀ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਤਬਲਾ ਵਾਦਕ ਉਸਤਾਦ Zakir Hussain ਦਾ ਹੋਇਆ ਦੇਹਾਂਤ, ਤਿਹੱਤਰ ਸਾਲ ਦੀ ਉਮਰ ਵਿੱਚ ਸੈਨ ਫਰਾਂਸਿਸਕੋ ਵਿੱਚ ਲਿਆ ਆਖਰੀ ਸਾਹ, ਦੋ ਹਜ਼ਾਰ ਤੇਈ ਵਿੱਚ ਮਿਲਿਆ ਸੀ ਪਦਮ ਭੂਸ਼ਣ। ਇੱਕੋ ਸਮੇਂ ਤੇ ਪਦਮ ਸ਼੍ਰੀ ਅਤੇ ਤਿੰਨ ਗ੍ਰੈਮੀ ਪੁਰਸਕਾਰ ਜਿੱਤਣ ਵਾਲੇ ਇਕਲੌਤੇ ਨੌਜਵਾਨ ਭਾਰਤੀ ਸੀ ਉਸਤਾਦ Zakir Hussain. ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਸਮਰਥਨ ਵਿੱਚ ਅੱਜ ਕੱਢਿਆ ਜਾਵੇਗਾ ਟਰੈਕਟਰ ਮਾਰਚ। ਡੱਲੇਵਾਲ ਦੀ ਹਾਲਤ ਗੰਭੀਰ, ਸਾਇਲੈਂਟ ਅਟੈਕ ਦਾ ਦੱਸਿਆ ਜਾ ਰਿਹਾ ਖਤਰਾ। ਪਰਾਲੀ ਸਾੜਨ ਦੇ ਮਾਮਲੇ ਤੇ ਸੁਪਰੀਮ ਕੋਰਟ ਵਿੱਚ ਅੱਜ ਹੋਵੇਗੀ ਸੁਣਵਾਈ। ਪੰਜਾਬ ਅਤੇ ਹਰਿਆਣਾ ਸਰਕਾਰ ਦੇਵੇਗੀ ਆਪਣੇ ਯਤਨਾਂ ਦੀ ਜਾਣਕਾਰੀ, ਅਧਿਕਾਰੀਆਂ ਦੀ ਅਣਗਹਿਲੀ ਤੇ ਹੋ ਸਕਦੀ ਹੈ ਕਾਰਵਾਈ। ਰਾਜ ਸਭਾ ਵਿੱਚ ਸੰਵਿਧਾਨ ਤੇ ਚਰਚਾ ਦਾ ਪਹਿਲਾ ਦਿਨ, ਲੋਕ ਸਭਾ ਵਿੱਚ ਇੱਕ ਰਾਸ਼ਟਰ ਇੱਕ ਚੋਣ ਬਿੱਲ ਕੀਤਾ ਗਿਆ ਮੁਲਤਵੀ। ਮਹਾਰਾਸ਼ਟਰ ਵਿੱਚ ਤੇਤੀ ਕੈਬਨਿਟ ਅਤੇ ਛੇ ਰਾਜ ਮੰਤਰੀਆਂ ਨੇ ਚੁੱਕੀ ਸਹੁੰ। ਦੇਵੇਂਦਰ ਫੜਨਵੀਸ ਸਰਕਾਰ ਵਿੱਚ ਦੋ ਉਪ ਮੁੱਖ ਮੰਤਰੀਆਂ ਸਣੇ ਬਿਆਲੀ ਮੰਤਰੀਆਂ ਵਿੱਚ ਚਾਰ ਔਰਤਾਂ ਵੀ ਸ਼ਾਮਿਲ, ਇੱਕ ਸੀਟ ਅਜੇ ਵੀ ਖਾਲੀ। ਸ਼ੇਅਰ ਮਾਰਕੀਟ ਵਿੱਚ ਹੋਈ ਹਲਚਲ, ਤਿੰਨ ਸੌ ਤੋਂ ਵੱਧ ਅੰਕ ਡਿੱਗਿਆ ਸੈਂਸੈਕਸ, ਨਿਫਟੀ ਵੀ ਸੱਤਰ ਅੰਕ ਡਿੱਗਿਆ, ਰੀਅਲਟੀ ਸੈਕਟਰ ਦੇ ਵਧੇ ਸ਼ੇਅਰ। ਇਨਵੈਂਟਰਜ਼ ਨੌਲੇਜ ਸੋਲਿਊਸ਼ਨਸ ਦੇ ਆਈਪੀਓ ਕੁੱਲ ਦੋ ਦਸ਼ਮਲਵ ਛਿਆਹਠ ਵਾਰ ਹੋਏ ਸਬਸਕ੍ਰਾਈਬ, ਅੱਜ ਬੋਲੀ ਦਾ ਆਖਰੀ ਦਿਨ। ਐਮਪੀ ਦੇ ਸ਼ਾਹਡੋਲ ਵਿੱਚ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਪਾਰਾ, ਅਯੋਧਿਆ ਵਿੱਚ ਦੋ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਪਹੁੰਚਿਆ ਤਾਪਮਾਨ, ਕਾਨਪੁਰ ਵਿੱਚ ਚਾਰ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਨਾਲ ਟੁੱਟਿਆ ਤੇਰਾਂ ਸਾਲ ਦਾ ਰਿਕਾਰਡ, ਰਾਜਸਥਾਨ ਵਿੱਚ ਪੱਤਿਆਂ ਤੇ ਜੰਮੀ ਬਰਫ਼। ਪਾਕਿਸਤਾਨ ਵਿੱਚ ਇਮਰਾਨ ਦੀ ਪਾਰਟੀ ਤੇ ਹਿੰਸਾ ਦੀ ਰਾਜਨੀਤੀ ਦਾ ਲੱਗਿਆ ਦੋਸ਼, ਸਰਕਾਰ ਨੇ ਛੱਬੀ ਨਵੰਬਰ ਦੀ ਹਿੰਸਾ ਨੂੰ ਦੱਸਿਆ ਕਾਲਾ ਦਿਨ, ਇਮਰਾਨ ਫਿਰ ਤੋਂ ਅੰਦੋਲਨ ਦੀ ਕਰ ਰਹੇ ਤਿਆਰੀ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।